ਲਓ ਜੀ, ਅੱਜ ਅਰਮਾਨ ਟਾਰਗੇਟ ਜਿੱਤੇ ਹੀ ਗਿਆ, ਕਿਉਂਕਿ 3 ਵਜੇ ਦਾ ਟਾਈਮ ਗੋਲ ਗੱਪਿਆਂ ਵਾਲੇ ਦਾ ਹੁੰਦਾ ਤੇ 3 ਵਜੇ ਦੀ ਵੈਨ ਦਾ ਹੁੰਦਾ। ਸਾਡੇ ਪਿੰਡ ਚੱਲ ਰਿਹਾ ਮੇਲਾ ਤੇ ਗੋਲ ਗੱਪਿਆਂ ਵਾਲਾ ਮਾਲਪੁਰੋਂ ਆ ਕੇ ਮੇਲੇ 'ਚ ਲਗਾਉਂਦਾ ਰੇਹੜੀ ਤੇ ਅਰਮਾਨ ਦੀ ਵੈਨ ਵੀ ਆਉਂਦੀ 3 ਵਜੇ। ਜਦੋਂ ਵੈਨ ਆਉਂਦੀ ਤੇ ਗੋਲ ਗੱਪਿਆਂ ਵਾਲਾ ਟੇਕ ਓਵਰ ਕਰਕੇ ਅੱਗੇ ਲੰਘ ਜਾਂਦਾ ਤੇ ਜਾਨੂੰ ਅਰਮਾਨ ਅੰਦਰ ਵੜਦਾ, ਗੋਲ ਗੱਪਿਆਂ ਵਾਲਾ ਕਿਤੇ ਦਾ ਕਿਤੇ ਚੱਲ ਜਾਂਦਾ। ਤੇ ਅੱਜ ਵੈਨ ਹੋ ਗਈ ਤੇਜ਼ ਤੇ ਗੋਲ ਗੱਪੇ ਵਾਲਾ ਪਿੱਛਿਓਂ ਆ ਕੇ ਸਾਡੇ ਘਰ ਦੇ ਮੂਹਰੇ ਲੰਘਣ ਹੀ ਲੱਗਾ ਸੀ ਤੇ ਅਰਮਾਨ ਨੇ ਰੋਕ ਲਿਆ, ਕਹਿੰਦਾ ਅੱਜ ਤਾਂ ਮੈਂ ਗੋਲ ਗੱਪੇ ਖਾ ਕੇ ਹੀ ਹਟੂੰਗਾ। ਗੋਲ ਗੱਪਿਆਂ ਦੀ ਇੰਨੀ ਕਾਹਲੀ ਸੀ ਕਿ ਯੂਨੀਫਾਰਮ ਵੀ ਨਹੀਂ ਚੇਂਜ ਕੀਤੀ ਤੇ ਕਹਿੰਦਾ ਕਿਤੇ ਗੋਲ ਗੱਪਿਆਂ ਵਾਲਾ ਲੰਘ ਨਾ ਜਾਵੇ। ਤੇ ਚਲੋ ਜੀ, ਦੇਖ ਵੀ ਨਹੀਂ ਰਿਹਾ ਵੀ ਮੇਰੇ ਕੱਪੜੇ ਲਿਬੜ ਰਹੇ ਆ ਜਾਂ ਮੇਰਾ ਮੂੰਹ ਲਿਬੜ ਰਿਹਾ ਹੈ, ਤੇ ਰਸਤੇ ਦੇ ਵਿੱਚ ਖੜ੍ਹਾ ਗੋਲ ਗੱਪੇ ਖਾ ਰਿਹਾ ਆ। ਤੇ ਚਲੋ ਕਦੀ ਕਦੀ ਮੌਕਾ ਮਿਲਦਾ, ਕਿਉਂਕਿ ਖੇਤਾਂ 'ਚ ਸਾਡੇ ਘਰ ਆ, ਕਦੀ ਕੋਈ ਰੇਹੜੀ ਆਈ ਨਹੀਂ, ਕਦੀ ਕੋਈ ਗਈ ਨਹੀਂ। ਇਹ ਵੀ ਮੇਲੇ 'ਤੇ ਜਾਂਦਾ ਕਰਕੇ ਭਾਈ ਅਰਮਾਨ ਦੇ ਅੜਿੱਕੇ ਆ ਗਿਆ। ਤੇ ਉੱਧਰੋਂ ਅਰਮਾਨ ਦੇ ਪਾਪਾ ਅਰਮਾਨ ਦੀ ਭੈਣ ਨੂੰ ਵੀ ਲੈ ਆਏ ਆ ਤੇ ਉਹ ਇਹ ਤੋਂ ਵੀ ਜ਼ਿਆਦਾ ਸ਼ੌਕੀਨ ਆ ਗੋਲ ਗੱਪਿਆਂ ਦੀ ਤੇ ਕਹਿੰਦੀ ਅੱਜ ਤਾਂ ਨਜ਼ਾਰਾ ਹੀ ਆ ਗਿਆ, ਘਰ ਦੇ ਮੂਹਰੇ ਰੇਹੜੀ ਲੱਗੀ ਹੋਈ ਆ ਗੋਲ ਗੱਪਿਆਂ ਦੀ ਤੇ ਅੱਜ ਅਸੀਂ ਇੱਥੇ ਰੱਜ ਕੇ ਗੋਲ ਗੱਪੇ ਖਾਵਾਂਗੇ। ਤੇ ਮੇਲੇ 'ਚ ਤਾਂ ਪਤਾ ਨਹੀਂ ਖਾ ਹੋਣੇ ਜਾਂ ਨਹੀਂ ਖਾ ਹੋਣੇ। ਤੇ ਭੈਣ ਇਹ ਵੀ ਅਰਮਾਨ ਦੀ ਆ, ਬੈਗ ਇਹਨੇ ਵੀ ਨਹੀਂ ਅੰਦਰ ਲਾਹ ਕੇ ਰੱਖਿਆ ਤੇ ਇੰਨੀ ਗੋਲ ਗੱਪਿਆਂ ਦੀ ਕਾਹਲੀ ਸੀ ਕਿ ਭਾਈ ਚਲੇ ਨਾ ਜਾਵੇ। ਤੇ ਅਰਮਾਨ ਨੂੰ ਕਹਿੰਦੀ ਮੈਨੂੰ ਵੀ ਖਿਲਾ ਲਾ, ਕਹਿੰਦਾ ਮੈਂ ਨਹੀਂ ਖਿਲਾਉਣੇ, ਤੂੰ ਪਲੇਟ ਆਪਣੀ ਜੁੜੀ ਲੈ। ਤੇ ਬੈਗ ਇੱਥੇ ਪਾਪਾ ਨੂੰ ਫੜਾਇਆ, ਕਹਿੰਦੀ ਪਾਪਾ ਮੇਰਾ ਬੈਗ ਅੰਦਰ ਰੱਖ ਦਿਓ ਵੀ ਭਾਈ ਨੇ ਚੱਲ ਜਾਣਾ। ਜੇ ਮੈਂ ਬੈਗ ਅੰਦਰ ਰੱਖਣ ਗਈ, ਇੰਨੀ ਬੇਵਸਾਈ ਸੀਗੀ। ਭਾਈ ਕਹਿੰਦਾ ਟੈਨਸ਼ਨ ਮਤ ਲਓ, अगर रुका हूँ तो गोलगप्पे खिला के ही जाऊँगा। ਅਰਮਾਨ ਨੇ ਆਪਣੇ ਬਾਅਦ ਦੇ ਗੋਲਗੱਪੇ ਖਾ ਲਏ ਆ ਤੇ ਹੁਣ ਕਹਿੰਦਾ ਭਾਈ ਦੇ ਕੋਲ ਮੋਮੋਜ਼ ਤੇ ਸਪਰਿੰਗ ਰੋਲ ਵੀ ਆ ਤੇ ਮੈਂ ਕਿਹਾ ਉਹ ਬਿਲਕੁਲ ਨਹੀਂ ਮਿਲਣੇ ਹੈਗੇ, ਗੋਲਗੱਪੇ ਖਿਲਾਤੇ ਮੈਂ, ਇੰਨਾ ਹੀ ਬਹੁਤ ਆ। ਭਾਈ ਕਹਿੰਦਾ ਜੇ ਸਪਰਿੰਗ ਤੇ मोमोज खाने हैं तो मेले में आना पड़ेगा, यहाँ टाइम लग जाएगा, गर्म करने पड़ते हैं, फ्राई करने पड़ते हैं, इसके लिए मेले में जाना पड़ेगा, अगर यहाँ मैं करूँगा तो लेट हो जाऊँगा। तो मैंने कहा बिल्कुल नहीं, ਗੋਲਗੱਪੇ ਖਾ ਲਏ ਇੰਨਾ ਬਹੁਤ ਆ ਤੇ ਹੁਣ ਜੇ ਖਾਣੇ ਹੋਗੇ ਤਾਂ ਮੇਲੇ ਜਾ ਕੇ ਖਾ ਲਓਗੇ, ਅੱਵਲ ਤਾਂ ਨਹੀਂ ਖਾਓਗੇ ਹੁਣ। ਤੇ ਪਾਪਾ ਨੇ ਵੀ ਦੋ ਕੁ ਗੋਲਗੱਪੇ ਖਾ ਲਏ ਆ ਤੇ ਅਰਮਾਨ ਦਾ ਹਾਲੇ ਵੀ ਮਨ ਕਰੀ ਜਾ ਰਿਹਾ ਵੀ ਮੈਂ ਹੋਰ ਗੋਲਗੱਪੇ ਖਾਵਾਂ। ਤੇ ਅਰਮਾਨ ਦੀ ਭੈਣ ਮੈਨੂੰ ਕਹਿ ਰਹੀ ਵੀ ਤੁਸੀਂ ਵੀ ਗੋਲਗੱਪੇ ਖਾ ਲਓ। ਮੈਂ ਕਿਹਾ ਨਹੀਂ, ਮੈਂ ਚਾਹ ਪੀ ਲਈ ਆ, ਜੇ ਮੈਂ ਚਾਹ ਨਾ ਪੀਤੀ ਹੁੰਦੀ ਫਿਰ ਮੈਂ ਇੱਕ ਅੱਧੇ ਗੋਲਗੱਪਾ ਖਾ ਲੈਣਾ ਸੀ। ਤੇ ਅਰਮਾਨ ਫੇਰ ਵੀ ਹਟਿਆ ਨਹੀਂ। ਦੇਖੋ ਭੈਣਾਂ ਦਾ ਦਿਲ ਕਿੱਡਾ ਹੁੰਦਾ ਹੈ। ਅਰਮਾਨ ਨੇ ਆਪਣੀ ਭੈਣ ਨੂੰ ਗੋਲਗੱਪੇ ਨਹੀਂ ਦਿੱਤੇ ਸੀ, ਜਦ ਕਿ ਉਹਦੀ ਭੈਣ ਉਹਨੂੰ ਖਿਲਾ ਰਹੀ ਆਪਣੀ ਪਲੇਟ 'ਚੋਂ।